ਅਖਾੜਾ ਨਗਰ ਜਗਰਾਉਂ ਤਹਿਸੀਲ ਜ਼ਿਲ੍ਹਾ ਲੁਧਿਆਣਾ ਦੇ ਅੰਦਰ 1959 ਬਿਕਰਮੀ 1902 ਈਸਵੀ ਨੂੰ 12 ਫਰਵਰੀ ਬੁੱਧਵਾਰ ਦਾ ਦਿਨ ਮਾਘ ਦੀ ਪੁੰਨਿਆ ਤੇ ਫੱਗਣ ਦੀ ਸੰਗਰਾਂਦ ਦਾ ਦਿਹਾੜਾ ਸੀ। ਸੋ ਉਸ ਦਿਨ ਮਹਾਂਪੁਰਖਾਂ ਨੇ ਉਸ ਅਖਾੜੇ ਨਗਰ ਦੇ ਵਿੱਚ ਆਪਣਾ ਜਨਮ ਲਿਆ ਹੈ। ਸਤਿਕਾਰਯੋਗ ਮਾਤਾ ਸੇਵੀ ਜੀ ਜਿਸ ਦਾ ਨਾਮ ਸੀ, ਸੱਤਵੇਂ ਥਾਂ ਸਨ ਮਹਾਂਪੁਰਖਾਂ ਦੇ ਵੱਡੇ ਬਜ਼ੁਰਗ। ਉਸ ਨੇ ਕਲਗੀਧਰ ਪਿਤਾ ਜੀ ਨੂੰ ਆਪਣੇ ਹੱਥੀਂ ਦੁੱਧ ਦਾ ਕਟੋਰਾ ਛੰਨਾ ਭਰ ਕੇ ਪਿਆਇਆ। ਗੁਰੂ ਗਰੀਬ ਨਵਾਜ ਨੇ ਬਖਸ਼ਿਸ਼ ਕੀਤੀ। ਮਾਤਾ ਜੀ ਨੂੰ ਪੁੱਛਦੇ ਹਨ, ਦੱਸੋ ਮਾਤਾ ਜੀ ਕੀ ਚਾਹੁੰਦੇ ਹੋ? ਬੇਨਤੀ ਕੀਤੀ ਕਿ ਸਤਿਗੁਰੂ ਦੀ ਕਿਰਪਾ ਕਰੋ, ਸਾਡੇ ਇਸ ਕੁਲ ਬੰਸ ਦੇ ਵਿੱਚ ਇੱਕ ਬ੍ਰਹਮ ਗਿਆਨੀ ਦੀ ਦਾਤ ਬਖਸ਼ਿਸ਼ ਕਰੋ। ਸੋ ਸਤਿਗੁਰੂ ਗਰੀਬ ਨਵਾਜ ਨੇ ਬਚਨ ਕੀਤੇ, ਬਖਸ਼ਿਸ਼ ਕੀਤੀ ਕਿ ਸਮਾਂ ਆਵੇਗਾ, ਐਸਾ ਸੂਰਵੀਰ ਯੋਧਾ ਹੋਵੇਗਾ ਜਿਸ ਵਰਗਾ ਕੋਈ ਹੋਰ ਦੁਨੀਆ 'ਚ ਪ੍ਰਤੀਤ ਨਹੀਂ ਹੋਵੇਗਾ। ਅੱਗੇ ਬਾਬਾ ਰੂਪ ਸਿੰਘ ਜੀ ਦੇ ਦੋ ਪੁੱਤਰ ਹੋਏ, ਵੱਡੇ ਸੁਪੁੱਤਰ ਭਾਈ ਹਜ਼ਾਰਾ ਸਿੰਘ ਜੀ ਤੇ ਛੋਟੇ ਸੁਪੁੱਤਰ ਸਤਿਕਾਰਯੋਗ ਮਹਾਂਪੁਰਖ ਸੰਤ ਗਿਆਨੀ ਗੁਰਬਚਨ ਸਿੰਘ ਜੀ ਖਾਲਸਾ। ਇਹਨਾਂ ਮਹਾਂਪੁਰਖਾਂ ਨੇ ਜਨਮ ਲਿਆ ਬਾਬਾ ਰੂਪ ਸਿੰਘ ਸਾਹਿਬ ਜੀ ਦੇ ਘਰੇ।